ਤੇ ਤਰਨਾ ਦਲ ਤੋਂ ਹੈਗੇ ਨੇ ਨਿਹੰਗ ਸਿੰਘ, ਕਲਿਆਣਪੁਰ ਦੇ ਰਹਿਣ ਵਾਲੇ ਆ, ਉਹ ਵੀ ਨਾਲ ਸੀਗੇ ਆਏ। ਇਹਨਾਂ ਨੇ ਬਾਹਰ ਥਾਣੇ 'ਚ ਜਾ ਕੇ ਧਰਨਾ ਲਗਾਤਾ। ਜਦੋਂ ਧਰਨੇ ਦਾ ਕਾਰਨ ਪੁੱਛਿਆ ਵੀ ਤੁਹਾਡੀ ਆਪਣੀ ਗੱਲ ਹੋ ਚੁੱਕੀ, ਵੀ ਕੱਲ੍ਹ ਨੂੰ ਆਪਾਂ ਗੱਲ ਕਰਾਂਗੇ ਜੋ ਵੀ ਹੈਗੀ ਹੈ, ਤੇ ਧਰਨਾ ਦੇਣਾ ਬਣਦਾ ਨਹੀਂ। ਤੇ ਉਲਟਾ ਨਿਹੰਗ ਸਿੰਘ ਵੱਲੋਂ ਮੇਰੇ ਤੇ ਇਲਜ਼ਾਮ ਲਾ ਤੇ ਵੀ ਐਸਐਚਓ ਦਬਾਅ ਪਾ ਰਿਹਾ ਰਾਜੀਨਾਮੇ ਦੇ, ਕਦੇ ਕੁਛ ਕਦੇ ਕੁਛ, ਜਦ ਕਿ ਉਸ ਟਾਈਮ ਤੇ ਏਸੀਪੀ ਮਾਡਲ ਟਾਊਨ ਸਾਹਿਬ ਮੇਰੇ ਨਾਲ ਸੀਗੇ ਉਹਨਾਂ ਸਾਰੀ ਗੱਲ ਆਪ ਸੁਣੀ ਸੀ।
ਜੀ।
ਬਾਕੀ ਜਿਹੜੇ ਕਹਿੰਦੇ ਵੀ ਔਰਤਾਂ ਦਾ ਝੂਠੀ ਐਫ ਆਈ ਆਰ ਲੌਜ ਕਰੂੰਗਾ, ਝੂਠੀ ਐਫ ਆਈ ਆਰ ਨਾ ਤਾਂ ਮੈਂ ਕਿਹਾ, ਮੇਰੀ ਇਹਨਾਂ ਨਾਲ ਇੰਨੀ ਗੱਲਬਾਤ ਜ਼ਰੂਰ ਹੋਈ ਹੈ, ਜੋ ਕਾਨੂੰਨ ਮੁਤਾਬਕ ਕਾਰਵਾਈ ਹੋਏਗੀ ਉਹ ਮੈਂ ਕਾਰਵਾਈ ਅਮਲ 'ਚ ਲਿਆਵਾਂਗਾ। ਇਹਨਾਂ ਨੇ ਜਿਹੜੇ ਐਲੀਗੇਸ਼ਨ ਲਾਏ ਨੇ, ਕਦੇ ਦੱਸਦੇ ਵੀ ਹਾਂ ਵੀ ਕਹਿੰਦਾ ਡਾਂਗਾ ਮਾਰੂੰਗਾ, ਕਦੇ ਕੁਛ ਦੱਸਦੇ ਨੇ, ਕਦੇ ਕੁਛ ਦੱਸਦੇ ਨੇ, ਇਹ ਬਿਲਕੁਲ ਝੂਠ ਬੋਲ ਰਹੇ ਨੇ। F I R we lodge ਹੋ ਚੁੱਕੀ ਹੈ, F I R the copy ਵੀ ਉਹ ਲੈ ਕੇ ਜਾ ਚੁੱਕੇ ਨੇ, ਲੇਕਿਨ ਬਾਅਦ ਵਿੱਚ ਆਣ ਕੇ ਮੇਰੇ ਕੋਲ ਮਾਫੀ ਵੀ ਮੰਗ ਕੇ ਗਏ ਵੀ ਸੌਰੀ, ਅਸੀਂ ਉੱਥੇ ਜਿਹੜੇ ਬੋਲਿਆ ਗਲਤ ਬੋਲੇ ਆ।
ਬਹੁਤ ਬਹੁਤ ਸਵਾਗਤ ਦੋਸਤੋ। ਜਿਵੇਂ ਕਿ ਸਭ ਨੂੰ ਪਤਾ ਵਾ ਕਿ ਕੱਲ Jalandhar ਡਿਵੀਜ਼ਨ ਨੰਬਰ ਸੱਤ ਦੇ ਬਾਹਰ ਇੱਕ ਧਰਨਾ ਪ੍ਰਦਰਸ਼ਨ ਕੀਤਾ ਗਿਆ ਸੀ ਤੇ ਉਸ ਦੇ ਵਿੱਚ ਜਿਹੜਾ SHO ਸਾਹਿਬ ਦੇ ਉੱਤੇ ਐਲੀਗੇਸ਼ਨ ਲਗਾਏ ਗਏ ਸੀ ਕਿ ਪ੍ਰੈਸ਼ਰ ਪਾ ਕੇ ਜਿਹੜਾ ਸਾਨੂੰ ਰਾਜੀਨਾਮਾ ਕਰਨ ਵਾਸਤੇ ਕਿਹਾ ਸੀ ਤੇ ਮਹਿਲਾਵਾਂ ਦੇ ਉੱਤੇ ਝੂਠੇ ਪਰਚੇ ਪਾਉਣ ਦਾ ਜਿਹੜਾ ਕਿਹਾ ਗਿਆ ਸੀ, ਉਸੇ ਨੂੰ ਲੈ ਕੇ ਅੱਜ ਸਾਡੇ ਨਾਲ SHO ਸਾਹਿਬ ਜਿਹੜੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਮਾਮਲਾ ਕੀ ਸੀਗਾ ਸਰ। ਸਤਿ ਸ਼੍ਰੀ ਅਕਾਲ ਸਰ।
ਅਹ ਨਮਸਕਾਰ ਜੀ। ਮਾਮਲਾ ਇਸ ਤਰ੍ਹਾਂ ਵੀ ਪਰਸੋਂ ਸ਼ਾਮੀ ਜਿਹੜੀ ਹੈਗੀ ਹੈ ਰੈਜ਼ੀਡੈਂਸੀ ਜਿਹੜਾ ਅਪਾਰਟਮੈਂਟ ਆ, ਉਹਦੇ ਵਿੱਚ ਝਗੜਾ ਹੋਇਆ ਸੀਗਾ ਦੋ ਆਪਣੇ ਮੈਂ- ਮੈਂਬਰਾਂ ਦਾ ਜੀ।
ਜੀ।
ਉਹ ਦੋਨਾਂ ਨੇ ਜਿਹੜਾ ਹੈਗਾ ਵਾ, ਅਹ ਸਰਦਾਰ ਜੀ ਸੀਗੇ, ਉਹਨਾਂ ਦੂਜੇ ਬੰਦੇ ਨੇ ਉਹਨਾਂ ਕੁੱਟਮਾਰ ਕੀਤੀ ਸੀਗੀ।
ਜੀ।
ਤੇ ਮੌਕੇ ਤੇ ਮੈਂ ਤੇ ਮੇਰੇ ਐਡੀਸ਼ਨਲ ਐਸਐਚਓ ਸਾਹਿਬ ਤੇ ਨਾਲ ਮੇਰੇ ਕਰਮਚਾਰੀ ਗਏ ਸੀ।
ਜੀ।
ਸਾਰੀ ਗੱਲਬਾਤ ਸੁਣੀ ਗਈ। ਜਿਹੜਾ ਉੱਥੇ ਕੈਮਰਾ ਲੱਗਾ ਸੀ, ਕੈਮਰੇ ਦੀ ਸੀਸੀ ਫੁਟੇਜ ਜਿਹੜੀ ਮੈਂ ਆਪਣੇ ਫਿਲਮ ਆਪਣੇ ਮੋਬਾਈਲ ਦੇ ਵਿੱਚ ਬਣਾਈ ਆਪ। ਜਦ ਮੈਂ ਪਤਾ ਲੱਗਾ ਬਾਹਰ ਨਿਕਲ ਕੇ ਵੀ ਹਾਂ ਵੀ ਇਹਨਾਂ ਜਿਹੜਾ ਜਿਹੜਾ ਜਿਹਨੇ ਕੁੱਟਮਾਰ ਕੀਤੀ ਸੀ, ਉਹਦੇ ਘਰ ਦੇ ਵਿੱਚ ਜਾ ਕੇ ਔਰਤਾਂ ਨੇ ਬਹੁਤ ਵੱਡਾ ਹੰਗਾਮਾ ਕੀਤਾ। ਉਹਦੇ ਘਰ ਮੈਂ ਪਤਾ ਕਰਨ ਗਿਆ ਤੇ ਜਦੋਂ ਮੈਂ ਉੱਥੇ ਪਹੁੰਚਾ ਤੇ ਜਿਹੜੀਆਂ ਸੁਸਾਇਟੀ ਦੀਆਂ ਔਰਤਾਂ ਸੀ ਕੁਛ, ਉਹ ਜਾ ਕੇ ਮੇਰੇ ਤੋਂ ਪਹੁੰਚਣ ਤੋਂ ਪਹਿਲਾਂ ਉੱਥੇ ਪਹੁੰਚ ਗਈਆਂ, ਜਿਨ੍ਹਾਂ ਨੇ ਕਾਫੀ ਮਿਸਬਿਹੇਵ ਉੱਥੇ ਕੀਤਾ, ਇੱਥੋਂ ਕਲੈਪਿੰਗ ਕੀਤੀ ਵੀ ਜਿਹੜਾ ਹੈਗਾ ਵੀ ਇਹ ਬੰਦਾ ਇੱਥੇ ਰਹਿਣਾ ਨਹੀਂ ਚਾਹੀਦਾ।
ਜੀ। ਜੀ।
ਜਦੋਂ ਉਹਨਾਂ ਨੂੰ ਪੁੱਛਿਆ ਵੀ ਹਾਂ ਵੀ ਕਲੈਪਿੰਗ ਦਾ ਕਾਰਨ ਕੋਈ ਬਣਦਾ ਨਹੀਂ, ਇੱਥੇ ਕੋਈ ਪਾਰਟੀ ਨਹੀਂ ਹੋ ਰਹੀ, ਅਸੀਂ ਪਤਾ ਕਰਨਾ ਹੈ, ਸਾਡਾ ਫਰਜ਼ ਹੈ ਦੋਨਾਂ ਪਾਸੇ ਪਤਾ ਕਰਨਾ, ਤੁਹਾਡਾ ਸਾਰਾ ਵਿਊ ਮੈਂ ਲੈ ਚੁੱਕਾ, ਹੁਣ ਇਹਨਾਂ ਦਾ ਪਤਾ ਕਰ ਲਈਏ।
ਜੀ।
ਲੇਕਿਨ ਉਹ ਆਪਣੇ ਟੱਸ ਤੋਂ ਮਸ ਨਹੀਂ ਹੋਈਆਂ, ਬਾਅਦ 'ਚ ਵਾਪਸ ਆ ਗਏ ਆ। ਤੇ ਮੈਂ ਬਿਆਨ ਲਿਖਿਆ ਉਹਨਾਂ ਦਾ, ਬਿਆਨ ਲਿਖਿਆ, ਸਵੇਰ ਦਾ ਟਾਈਮ ਦੇ ਦਿੱਤਾ ਵੀ ਸਵੇਰੇ ਤੁਸੀਂ ਮੇਰੇ ਕੋਲ ਆ ਜਾਓ। ਉਹ ਸਵੇਰੇ ਮੇਰੇ ਕੋਲ ਆਉਣ ਦੀ ਬਜਾਏ ਮਾਨਯੋਗ ਸੀਪੀ ਸਾਹਿਬ ਦਫ਼ਤਰ ਗਏ, ਜਿੱਥੇ ਸੀਪੀ ਸਾਹਿਬ ਆਪਣੇ ਰੁਝੇਵਿਆਂ ਵਿੱਚ ਬਿਜੀ ਹੋਣ ਕਰਕੇ ਉਹਨਾਂ ਨੂੰ ਮਿਲੇ ਨਹੀਂ।
ਜੀ।
ਤੇ ਮੈਂ ਫੋਨ ਤੇ ਦੁਬਾਰਾ ਗੱਲ ਵੀ ਉਹਨਾਂ ਨਾਲ ਕੀਤੀ ਵੀ ਭਾਈ ਸਾਹਿਬ ਤੁਹਾਨੂੰ ਮੈਂ ਬੁਲਾਇਆ ਸੀਗਾ, ਤੁਸੀਂ ਆਏ ਨਹੀਂ ਗੇ, ਏਸੀਪੀ ਸਾਹਿਬ ਬੁਲਾ ਰਹੇ ਨੇ। ਇਹ ਮੇਰੇ ਕੋਲ ਕਰੀਬ ਚਾਰ ਸਾਢੇ ਚਾਰ ਵਜੇ ਆਏ ਜੀ ਤੇ ਇਹਨਾਂ ਨੂੰ ਨਾਲ ਲੈ ਕੇ ਮੈਂ ਏਸੀਪੀ ਸਾਹਿਬ ਨੂੰ ਮਿਲਾਇਆ ਜੀ। ਏਸੀਪੀ ਸਾਹਿਬ ਨੇ ਸਾਰੀ ਗੱਲਬਾਤ ਸੁਣ ਕੇ ਜੀ ਇਹਨਾਂ ਨੂੰ ਅੱਜ ਦਾ ਟਾਈਮ ਦਿੱਤਾ ਸੀ।
ਅੱਜ ਦਾ ਟਾਈਮ ਦੇਣ ਤੋਂ ਬਾਅਦ ਇਹਨਾਂ ਨੂੰ ਮੈਂ ਭੇਜਤਾ ਵੀ ਹਾਂ ਤੁਸੀਂ ਜਾਓ ਤੇ ਜਿਹੜੇ ਹੈਗਾ ਵਾ ਜੋ ਵੀ ਹੋਊਗਾ, ਡਿਸੀਜਨ ਹੋਊਗਾ, ਤੁਹਾਨੂੰ ਦੱਸ ਦਿਆਂਗੇ। ਲੇਕਿਨ ਇਹ ਬਾਹਰ ਨਿਕਲੇ, ਇੱਕ ਤਰਨਾ ਦਲ ਤੋਂ ਹੈਗੇ ਨੇ ਨਿਹੰਗ ਸਿੰਘ, ਕਲਿਆਣਪੁਰ ਦੇ ਰਹਿਣ ਵਾਲੇ ਆ, ਉਹ ਵੀ ਨਾਲ ਸੀਗੇ ਆਏ। ਇਹਨਾਂ ਨੇ ਬਾਹਰ ਥਾਣੇ ਜਾ ਕੇ ਧਰਨਾ ਲਗਾਤਾ। ਜਦੋਂ ਧਰਨੇ ਦਾ ਕਾਰਨ ਪੁੱਛਿਆ ਵੀ ਤੁਹਾਡੀ ਆਪਣੀ ਗੱਲ ਹੋ ਚੁੱਕੀ ਵੀ ਕੱਲ ਨੂੰ ਆਪਾਂ ਗੱਲ ਕਰਾਂਗੇ ਜੋ ਵੀ ਹੈਗੀ ਹੈ, ਤੇ ਧਰਨਾ ਦੇਣਾ ਬਣਦਾ ਨਹੀਂ। ਤੇ ਉਲਟਾ ਨਿਹੰਗ ਸਿੰਘ ਵੱਲੋਂ ਮੇਰੇ ਤੇ ਇਲਜ਼ਾਮ ਲਾਤੇ ਵੀ ਐਸਐਚਓ ਦਬਾਅ ਪਾ ਰਿਹਾ ਰਾਜੀਨਾਮੇ ਦੇ, ਕਦੇ ਕੁਛ ਕਦੇ ਕੁਛ, ਜਦ ਕਿ ਉਸ ਟਾਈਮ ਤੇ ਏਸੀਪੀ ਮਾਡਲ ਟਾਊਨ ਸਾਹਿਬ ਮੇਰੇ ਨਾਲ ਸੀਗੇ ਉਹਨਾਂ ਸਾਰੀ ਗੱਲ ਆਪ ਸੁਣੀ ਸੀ।
ਜੀ,
ਬਾਕੀ ਜਿਹੜੇ ਕਹਿੰਦੇ ਵੀ ਔਰਤਾਂ ਦਾ ਝੂਠੀ ਐਫ ਆਈ ਆਰ ਲੌਜ ਕਰੂੰਗਾ, ਝੂਠੀ ਐਫ ਆਈ ਆਰ ਨਾ ਤਾਂ ਮੈਂ ਕਿਹਾ, ਮੇਰੀ ਇਹਨਾਂ ਨਾਲ ਇੰਨੀ ਗੱਲਬਾਤ ਜ਼ਰੂਰ ਹੋਈ ਹੈ, ਜੋ ਕਾਨੂੰਨ ਮੁਤਾਬਕ ਕਾਰਵਾਈ ਹੋਏਗੀ ਉਹ ਮੈਂ ਕਾਰਵਾਈ ਅਮਲ 'ਚ ਲਿਆਵਾਂਗਾ। ਇਹਨਾਂ ਨੇ ਜਿਹੜੇ ਐਲੀਗੇਸ਼ਨ ਲਾਏ ਨੇ, ਕਦੇ ਦੱਸਦੇ ਵੀ ਹਾਂ ਵੀ ਕਹਿੰਦੇ ਡਾਂਗਾ ਮਾਰੂੰਗਾ, ਕਦੇ ਕੁਛ ਦੱਸਦੇ ਨੇ, ਕਦੇ ਕੁਛ ਦੱਸਦੇ ਨੇ, ਇਹ ਬਿਲਕੁਲ ਝੂਠ ਬੋਲ ਰਹੇ ਨੇ। F I R we lodge ਹੋ ਚੁੱਕੀ ਹੈ, F I R the copy ਵੀ ਉਹ ਲੈ ਕੇ ਜਾ ਚੁੱਕੇ ਨੇ। ਲੇਕਿਨ ਬਾਅਦ ਵਿੱਚ ਆਣ ਕੇ ਮੇਰੇ ਕੋਲ ਮਾਫੀ ਵੀ ਮੰਗ ਕੇ ਗਏ ਵੀ ਸੌਰੀ, ਅਸੀਂ ਉੱਥੇ ਜਿਹੜੇ ਬੋਲਿਆ ਗਲਤ ਬੋਲੇ ਆ ਤੇ ਇਹਨਾਂ ਨੇ ਜੋ ਵੀ ਕੀਤਾ ਉਹ ਮਾੜਾ ਕੀਤਾ।
ਜੀ।
ਸਾਨੂੰ ਬਿਨਾਂ ਇਤਲਾਹ ਤੋਂ ਜਿਹੜਾ ਇਹਨਾਂ ਧਰਨਾ ਦਿੱਤਾ, ਧਰਨਾ ਨਹੀਂ ਸੀ ਦੇਣਾ ਚਾਹੀਦਾ ਇਹਨਾਂ ਨੂੰ, ਜਦੋਂ ਸਾਡੀ ਗੱਲ ਹੋ ਗਈ ਸੀ।
ਜੀ।
ਬਾਕੀ ਮੇਰੇ ਅਫਸਰ ਸਾਹਿਬਾਨ ਸਾਰਿਆਂ ਉਹਨਾਂ ਨੂੰ ਪਤਾ ਵਾ, ਡੀਐਸਪੀ ਸਾਹਿਬ ਸ਼ੁਰੂ ਤੋਂ ਲੈ ਕੇ ਐਂਡ ਤੱਕ ਧਰਨੇ ਤੱਕ ਉਹ ਇੱਥੇ ਰਹੇ ਨੇ, ਉਹਨਾਂ ਨੂੰ ਹਰ ਨਿੱਕੀ ਨਿੱਕੀ ਗੱਲ ਬਾਰੇ ਪਤਾ। ਬਾਕੀ ਇਹਦੀ ਜਾਣਕਾਰੀ ਉਹਨਾਂ ਕੋਲ ਤੁਸੀਂ ਲੈ ਸਕਦੇ ਹੋ।
ਦੋਸਤੋ, ਕੱਲ ਇੱਕ ਧਰਨਾ ਪ੍ਰਦਰਸ਼ਨ ਕੀਤਾ ਗਿਆ ਸੀ, ਉਸ ਦੇ ਵਿੱਚ ਜਿਹੜਾ ਐਸਐਚਓ ਸਾਹਿਬ ਤੇ ਐਲੀਗੇਸ਼ਨ ਲਗਾਏ ਗਏ ਸੀਗੇ ਕਿ ਉਹਨਾਂ ਵੱਲੋਂ ਮਿਸਬਿਹੇਵ ਕੀਤਾ ਗਿਆ, ਪਰਚੇ ਝੂਠੇ ਪਾਉਣ ਦੇ ਜਿਹੜੇ ਦਾਅਵੇ ਕੀਤੇ ਜਾ ਰਹੇ ਸੀ ਕਿ ਉਹਨਾਂ ਵੱਲੋਂ। ਅਸੀਂ ਵੀ ਇਹੀ ਅਪੀਲ ਕਰਨਾ ਚਾਹੁੰਦੇ ਹਾਂ ਕਿ ਇਸ ਤਰ੍ਹਾਂ ਦੇ ਜਿਹੜੇ ਐਲੀਗੇਸ਼ਨ ਜਿਹੜੇ ਆ ਉਹ ਨਾ ਲਗਾਏ ਜਾਣ। ਅਗਰ ਕਿਸੇ ਕੋਲ ਪ੍ਰੂਫ ਆ, ਉਹ ਜਿਹੜੇ ਸਾਬਤ ਕੀਤੇ ਜਾਣ ਕਿ ਉਹਨਾਂ ਵੱਲੋਂ ਜਿਹੜਾ ਵਾ ਕਿ ਇਹ ਕਿਹਾ ਗਿਆ ਵਾ ਕਿ ਇਦਾਂ ਦੇ ਐਲੀਗੇਸ਼ਨ ਜਿਹੜੇ ਆ ਉਹ ਨਹੀਂ ਲਗਾਉਣੇ ਚਾਹੀਦੇ। ਬਹੁਤ ਬਹੁਤ ਤੁਹਾਡਾ ਧੰਨਵਾਦ।